ਹੰਸਰ ਕੋ ਪੰਜਰ ਦੇ ਰਿਸ਼ਪਲੰਦੇ ਇੱਕ ਬਜਲੀ ਬੈਂਕ ਕੋਲ ਖੜਾ ਗਿਆ ਕਿ ਕੰਮ ਹੈ ਕਿਰੋ ਦੀ ਕਰਣੀ ਇਹ ਨਿਊ ਅਮਰਨਗਰ ਦੇ ਰਹਿਣ ਵਾਲੇ ਨੇ ਸਾਡੇ ਕੋਲ ਆਏ ਸੀ ਉਹਨਾਂ ਦਾ ਕਹਿਣਾ ਸੀ ਵੀ ਇੱਕ 25 ਨੂੰ ਮੈਂ ਇੱਕ ਫਾਈਲ ਜਮ ਕਰਾਈ ਸੀ ਬਿਜਲੀ ਬੋਰਡ ਦਾ ਦਫਤਰ ਹੈਗਾ ਔਰ ਉੱਥੇ ਉਹਨੇ ਮੀਟਰ ਲਵਾਉਣਾ ਸੀਗਾ ਕਮਰਸ਼ੀਅਲ ਉਹਦੇ ਉਹਨੇ 47000 ਦੇ ਕਰੀਬ ਫੀਸ ਜਮ੍ਹਾਂ ਕਰਾਤੀ ਸੀ ਬਾਅਦ ਚ ਮੀਟਰ ਲਾਉਣ ਵਾਸਤੇ ਜੇ ਨੇ ਮੌਕਾ ਵੀ ਦੇਖ ਲਿਆ ਸੀਗਾ ਪਰ ਉਹ ਕਹਿੰਦਾ ਜੀ ਮੈਂ ਤਾਂ ਕਿ 3000 ਰੁਪਏ ਲਾਉਣੇ ਪਹਿਲਾਂ ਲੈ ਲਿਆ ਵੀ ਇਹ ਤਾਂ ਸਾਡੇ ਫੁੱਟਕਲ ਖਰਚੇ ਹੁੰਦੇ ਆ ਉਸ ਤੋਂ ਬਾਅਦ ਉਹਨੇ ਕਿਹਾ ਵੀ 15000 ਰੁਪਿਆ ਲਵਾਂਗਾ ਫਿਰ ਤੁਹਾਡਾ ਮੀਟਰ ਲੱਗੇਗਾ ਇਹਨੇ ਮੈਂ ਤਾਂ ਮੁੱਤਾਂ ਕਿਤੇ ਮੈਂ ਕੋਈ ਨਾ پیسے ਨਹੀਂ ਆਗੇ ਪਰ ਉਹ ਕਹਿੰਦਾ ਵੀ ਪੈਸੇ ਦੇਂਗਾ ਫੇਰ ਮੀਟਰ ਲੱਗੇਗਾ ਇਹ ਫਿਰ ਪਰਸੋਂ ਦੁਆਰਾ ਉਹ ਕੋ ਗਿਆ ਹੈਗਾ ਤੇ ਉਹਨੇ ਕਿਹਾ ਵੀ ਤੂੰ ਪੈਸਾ ਅਰੇਂਜਮੈਂਟ ਕਰ ਲੋ ਕਹਿੰਦਾ ਜੀ ਉਹ ਵਾ ਚਲ ਤੂੰ 5000 ਕਰ ਲੈ ਪਹਿਲਾਂ ਬਾਕੀ ਫਿਰ ਬਾਅਦ ਦੇ ਦੇ ਤੇ ਇਹ ਫਿਰ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦਾ ਸੀ ਸਾਡੇ ਕੋਲ ਜੀ ਪਾਏ ਸੀਗੇ ਮਨੋਜ ਕੁਮਾਰ ਜੀ ਹੈ ਬੀਜੀ ਰੋਡ ਦਫਤਰ ਤੇ ਆਨ ਲੱਗਾ ਹੋਇਆ। ਕਿਉਂਕਿ ਅੱਜ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਰੰਗੇਤੀ ਫੜਿਆ ਹੈਗਾ ਕੱਲ ਨੂੰ ਇਹਨੂੰ ਅਦਾਲਤ ਤੇ ਪੇਸ਼ ਕੀਤਾ ਜਾਵੇਗਾ। ਸਰ ਪਹਿਲਾਂ ਵੀ ਕੋਈ ਹੁੰਦਾ ਨਹੀਂ ਤਾਂ ਵੀ ਨਹੀਂ ਪਹਿਲਾਂ ਇਦਾਂ ਦੀ ਕੋਈ ਗੱਲ ਨਹੀਂ ਹੈ ਜੀ ਪੱਕੀ ਕਰ ਸਕਦੇ।